ਇਤਿਹਾਸ ਕੀ ਹੈ ਆਪਣੇ ਹੋਰ ਸਿੱਖ ਸੁਸਾਇਟੀ ਦੇ ਨਾਲ ਜੁੜਿਆ ਹੋਇਆ ਔਰ ਜਿਹੜੇ ਦੂਸਰੇ ਗੁਰੂ ਘਰ ਨੇ ਉਹ ਕਿੱਦਾਂ ਹੋਂਦ ਵਿੱਚ ਆਉਂਦੇ ਆ?
ਇਹ ਬੜੀ ਇੰਟਰਸਟਿੰਗ ਹੈ ਗੱਲ, ਬੜੀ ਦਿਲਚਸਪ ਗੱਲ ਹੈ ਵੀ ਕਿੱਥੇ ਅਸੀਂ ਤਰਸਦੇ ਹੁੰਦੇ ਸੀ ਵੀ ਯਾਰ ਵੀ ਵੈਨਕੂਵਰ, ਟੋਰਾਂਟੋ ਹੋਰ ਦੂਜੇ ਸ਼ਹਿਰਾਂ ਦੇ ਵਿੱਚ ਗੁਰਦੁਆਰੇ ਹੈਗੇ ਤੇ ਵੀ Winnipeg ਗੁਰਦੁਆਰਾ ਕਿਉਂ ਨਹੀਂ? ਸਾਡੀ ਮਤਲਬ ਪੂਰੀ ਸੀਗੀ ਮਤਲਬ ਵੀ ਗੁਰਦੁਆਰਾ ਕਿਵੇਂ ਨਾ ਕਿਵੇਂ ਸਾਡੇ ਕੋਲੇ ਗੁਰੂ ਘਰ ਹੋਣਾ ਚਾਹੀਦਾ। ਗੁਰੂ ਘਰ ਬਣ ਗਿਆ ਤੇ ਇੱਥੇ ਹੀ ਮਤਲਬ ਵੀ ਸਾਡਾ ਥੋੜ੍ਹਾ ਜਿਹਾ ਮਤਲਬ ਵੀ ਮਤਭੇਦ ਹੋ ਗਏ। ਕੁਛ ਕਹਿੰਦੇ ਸੀਗੇ ਵੀ ਜੀ ਆਪਾਂ ਨੂੰ ਕੀ ਲੋੜ ਹੈ ਗੁਰਦੁਆਰਾ ਬਣਾਉਣ ਦੀ, ਜਦੋਂ ਆਪਾਂ ਨੂੰ $1 ਦੇ ਕੇ ਆਪਾਂ ਨੂੰ ਰੈਂਟ ਦੇ ਉੱਤੇ ਆਪਾਂ ਬੈਠੇ ਹਾਂ। ਤੇ ਸਾਡੀ ਇਹ ਸੋਚ ਇਹ ਸੀ ਵੀ ਆਪਾਂ ਸਾਰੀ ਉਮਰ ਹੀ ਐਂ ਵੀ ਆਪਣੀ ਕਮਿਊਨਿਟੀ ਵਧੀ ਜਾਂਦੀ ਹੈ, ਵੀ ਆਪਾਂ ਕਿੰਨੇ ਕਿਤੇ ਰੈਂਟ ਤੇ ਬੈਠੇ ਰਹਾਂਗੇ, ਹਨਾ, ਤੇ ਵੀ ਆਪਾਂ ਗੁਰਦੁਆਰਾ ਲੈ ਲਈਏ। ਉੱਥੋਂ ਇਹ ਮਤਭੇਦ ਐਸੇ ਹੋਏ ਵੀ ਸਿੱਖ ਸੁਸਾਇਟੀ ਵਾਲਿਆਂ ਨੇ ਜਿਹੜੇ ਮਤਲਬ ਵੀ ਅਸੀਂ ਮਤਲਬ ਵੀ ਇਹ ਗੁਰਦੁਆਰਾ ਸਿੱਖ ਸੁਸਾਇਟੀ 221 ਮਾਰਕ ਕੈਥਕਾਰਟ ਤੇ ਲੈ ਲਿਆ। ਤੇ ਉਹ ਜਿਹੜੇ ਨਾਰਾਜ਼ ਸੀਗੇ, ਨਹੀਂ ਹੱਕ ਸੀਗੇ, ਉਹ ਉੱਥੇ ਹੀ ਬੈਠੇ ਰਹੇ ਥਵਾਨੀ ਟਾਵਰ 'ਚ, ਰਾਈਟ, ਉੱਥੇ ਕੋਰੀਡੋਰ ਤੇ ਜਿੱਥੇ ਪਹਿਲਾਂ ਸੀਗਾ। ਉਹਨਾਂ ਨੇ ਫਿਰ ਅੱਡ ਆਪਦੀ ਮਤਲਬ ਵੀ ਰਜਿਸਟਰ ਕਰਾ ਲਈ ਆਪਣਾ, ਉਹਦਾ ਉਹਨੂੰ ਨਾਂ ਦਿੱਤਾ ਸਿੰਘ ਸਭਾ। ਇਹ ਮੇਰਾ ਗਲਤ ਵੀ ਸ਼ਾਇਦ 1978 ਦੀ ਗੱਲ ਹੀ ਹੈ। 78 ਦੇ ਵਿੱਚ ਮਤਲਬ ਵੀ ਇਹ ਕੈਥਕਾਰਟ ਤੇ ਆਉਣ ਲੱਗੀ ਸੰਗਤ, ਤੇ ਜਿਹੜੇ ਉਹ ਪਹਿਲਾਂ ਵਾਲੇ ਬੈਠੇ ਸੀਗੇ ਉਹ ਉੱਥੇ ਹੀ ਬੈਠੇ ਰਹੇ। ਉਹਨਾਂ ਨੇ ਫਿਰ ਸਿੰਘ ਸਭਾ ਰਜਿਸਟਰ ਕਰਾ ਲਈ।